ਭੈਣ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਅਨੀਤਾ ਹੈ ਸਰ, ਪਿੰਡ ਕਲੇਰ ਕਲਾਂ।
ਕੀ ਕਾਰਨ ਹੈ ਅੱਜ ਧਰਨਾ ਲਗਾਉਣ ਦਾ?
ਕਾਰਨ ਸਰ, ਜਿਹੜੀ ਆਮ ਆਦਮੀ ਪਾਰਟੀ ਆ, ਉਹ ਇੱਕ ਗਰੀਬ ਲੋਕਾਂ ਨੂੰ ਆਪਣੇ ਨਾਲ ਜੋੜ ਰਹੀ ਆ ਤੇ ਜਿਹੜੀ ਕਾਂਗਰਸ ਪਾਰਟੀ ਨੂੰ ਬਰਦਾਸ਼ਤ ਨਹੀਂ ਹੋ ਰਿਹਾ। ਕਦੀ ਉਹ ਕਹਿ ਦਿੰਦੇ ਨੇ ਕਿ ਇਹ ਬੈਂਡ ਬਾਜਿਆਂ ਵਾਲੇ ਨੇ, ਕਦੀ ਉਹ ਜਾਤ ਪਾਤ ਤੇ ਆ ਜਾਂਦੇ ਨੇ, ਕਦੀ ਉਹ ਕਹਿੰਦੇ ਨੇ ਕਿ ਇਹ ਮਟੀਰੀਅਲ ਇਕੱਠਾ ਹੋਇਆ ਹੈ। ਮਤਲਬ ਕਿ ਆਮ ਆਦਮੀ ਪਾਰਟੀ ਜਿਹੜੀ ਅੱਛੇ ਲੀਡਰਾਂ ਨੂੰ, ਨਾ ਕਿ ਉਹ ਗਰੀਬ ਲੋਕ ਦੇਖਦੇ ਨੇ, ਨਾ ਉਹ ਵੇਖਦੇ ਨੇ ਉਹ ਕਿੰਨਾ ਧਨ ਦੌਲਤ ਵਾਲਾ ਵਾ, ਉਹ ਹਰ ਕਿਸੇ ਨੂੰ ਮੌਕਾ ਦਿੰਦੇ ਨੇ। ਪਰ ਕਾਂਗਰਸ ਪਾਰਟੀ ਨੂੰ ਇਹ ਬਰਦਾਸ਼ਤ ਨਹੀਂ ਹੋ ਰਿਹਾ। ਇਸ ਕਰਕੇ ਸਾਡੇ ਜਿਹੜੇ ਵੀਰ ਸ਼ੈਰੀ ਕਲਸੀ ਜੀ ਨੇ, ਉਹ ਆਪਣੇ ਵਰਕਰਾਂ ਦਾ ਸਾਥ ਦਿੰਦੇ ਨੇ, ਇਸ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਗਿਆ। ਅਸੀਂ ਇਹ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਜੋ ਕਿ ਸ਼ੈਰੀ ਕਲਸੀ ਮੇਰੇ ਵੀਰ ਵੱਡੇ ਐਮਐਲਏ ਸਾਹਿਬ ਰਾਜਵੀਰ ਕੌਰ ਕਲਸੀ ਜੀ, ਉਹਨਾਂ ਦੀ ਧਰਮ ਪਤਨੀ, ਸਾਡੇ ਹਰ ਦੁੱਖ ਸੁੱਖ ਦੇ ਬਣਦੇ ਨੇ। ਸਾਡਾ ਫਰਜ਼ ਬਣਦਾ ਕਿ ਅਸੀਂ ਆਪਣੀ ਪਾਰਟੀ ਦਾ, ਆਪਣੀ ਭੈਣ ਦਾ, ਆਪਣੇ ਭਰਾ ਦਾ ਅਸੀਂ ਸਹਿਯੋਗ ਦੇ। ਇਸ ਕਰਕੇ ਅਸੀਂ ਸਾਰੀਆਂ ਭੈਣਾਂ ਇੱਥੇ ਇਕੱਠੀਆਂ ਹੋਈਆਂ ਨੇ। ਇਹ ਸਾਡੇ ਲੋਕ ਕੋਆਰਡੀਨੇਟਰ ਨੇ, ਸੀਨੀਅਰ ਸਾਡੇ ਨਰਿੰਦਰ ਕੌਰ ਜੀ, ਇਹ ਮੇਰੀਆਂ ਭੈਣਾਂ ਸਾਰੀਆਂ ਬਲਾਕ ਕੋਆਰਡੀਨੇਟਰ ਨੇ। ਅਸੀਂ ਹਰ ਦਮ, ਚਾਹੇ ਉਹ ਦਿਨ ਹੈ ਚਾਹੇ ਉਹ ਰਾਤ ਹੈ, ਅਸੀਂ ਆਪਣੇ ਪਰਿਵਾਰ ਦੇ ਨਾਲ ਖੜੇ ਹਾਂ।
ਮੇਰਾ ਨਾਮ ਨਰਿੰਦਰ ਕੌਰ, ਪਿੰਡ ਲੋਹਚੱਪ। ਹਾਂਜੀ, ਧਰਨਾ ਲਾਉਣ ਦਾ ਭਾਜੀ ਸਾਡਾ ਇਹ ਕਾਰਨ ਆ ਕਿ ਸਾਡੇ ਜੇ ਵੀ ਭਾਜੀ ਸ਼ਹਿਰੀ, ਸਾਡੇ ਉੱਥੇ ਧੱਕੇਸ਼ਾਹੀ ਉਹਨਾਂ ਨਾਲ ਚੱਲ ਰਹੀ ਆ। ਅਸੀਂ ਧੱਕੇਸ਼ਾਹੀ ਨਹੀਂ ਆਪਣੇ ਭਾਜੀ ਦੇ ਚੱਲਣ ਦੇਣੀ। ਚੰਡੀਗੜ੍ਹ ਚੰਡੀਗੜ੍ਹ ਇਹ ਗਲਤ ਸਵਾਲ ਦੀ ਜੋ ਬੋਲੀ ਗਈ ਆ ਬੈਂਟ ਵਾਜਿਆਂ ਵਾਸਤੇ, ਤੇ ਬੈਂਡ ਵਾਜਿਆਂ ਨੂੰ ਬੋਲਦੇ ਆ ਕਿ ਇਹ ਬੈਂਡ ਵਾਜੇ ਵਜਾਉਂਦੇ ਸੀ, ਇਹ ਉੱਚੀ ਪੋਸਟ ਤੇ ਆ ਗਏ ਆ। ਭਾਵੇਂ ਕਿ ਬੈਂਡ ਵਾਜਾ ਵਜਾਉਂਦਾ, ਕਿਸੇ ਦੀ ਮਿਹਨਤ ਦਾ ਮਜ਼ਾਕ ਨਹੀਂ ਬਣਨਾ ਚਾਹੀਦਾ। ਮਿਹਨਤ ਕਰਕੇ ਉਹ ਕਿਤੇ ਵੀ ਆਪਣੀ ਪੋਸਟ ਤੇ ਆਪਣੀ ਆਪਣੀ ਮਿਹਨਤ ਦੇ ਨਾਲ ਆਇਆ, ਕਿਸੇ ਦਾ ਮਜ਼ਾਕ ਨਹੀਂ ਬਣਾਉਣਾ। ਸਾਡੇ ਹੁਣ ਭਾਜੀ ਸ਼ਹਿਰੀ ਵੀਰ ਸਾਡੇ ਜਾ ਕਿਤੇ ਕਿਸੇ ਦੀ ਜਾਤ ਪਾਤ ਕਦੀ ਅੱਜ ਤੱਕ ਆਂਦਾ ਨਹੀਂ। ਇੰਨੇ ਕੁ ਸਾਡੇ ਤੇ ਇਲਜ਼ਾਮ, ਰਾਜੇ ਵੜਿੰਗ ਨੇ ਜੋ ਵੀ ਆ, ਸਾਡੇ ਤੇ ਇੰਨੇ ਕੁ ਇਲਜ਼ਾਮ ਲਾਉਂਦੇ।
ਰਾਜਾ ਵੜਿੰਗ।
ਅਸੀਂ ਇਲਜ਼ਾਮ ਨਹੀਂ ਸੱਚੇ, ਅਸੀਂ ਇਲਜ਼ਾਮ ਨਹੀਂ ਸੁਣਦੇ। ਇਹ ਇਲਜ਼ਾਮ ਲਾਉਂਦੇ ਕਿ ਬੈਂਡ ਵਾਜੇ ਵਜਾਉਂਦੇ, ਛੋਟੀਆਂ ਜਾਤਾਂ, ਨਾਲੀਆਂ ਸਾਫ਼ ਕਰਨ ਵਾਲੇ ਆ, ਛੋਟੇ ਲੋਕ ਆ। ਇਹ ਨਹੀਂ ਹੋਣਾ ਚਾਹੀਦਾ ਕਿਉਂਕਿ
ਅਸੀਂ ਛੋਟੇ ਲੋਕ ਥੋੜੀ ਜਿਹੜੇ ਸੜਕਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਮੇਰਾ ਨਾਮ ਸੁਨੀਤਾ, ਮੈਂ ਨੌਸ਼ਹਿਰਾ ਮੱਝਾ ਸਿੰਘ ਦੀ ਰਹਿਣ ਵਾਲੀ ਹਾਂ।
ਤੇ ਜਿਹੜੇ ਧੱਕਾਸ਼ਾਹੀ ਹੋਣ ਡਈ ਆ, ਅਸੀਂ ਨਹੀਂ ਚਾਹੁੰਦੇ ਸਾਡੇ ਵੀਰ ਨਾਲ ਇਹ ਧੱਕਾਸ਼ਾਹੀ ਹੋਏ, ਕਿਉਂਕਿ ਉੱਥੇ ਕੋਈ ਮਸਲਾ ਹੋਇਆ ਚੰਡੀਗੜ੍ਹ ਦੇ ਵਿੱਚ, ਵੀਰ ਜੀ ਉੱਥੇ ਗਏ, ਉਹਨਾਂ ਨੂੰ ਅਰੈਸਟ ਕੀਤਾ ਗਿਆ। ਕਿਉਂ ਕੀਤਾ ਗਿਆ? ਕਿਉਂਕਿ ਅਸੀਂ ਛੋਟੇ ਲੋਕ ਮੰਨੇ ਜਾਂਦੇ ਆ। ਕਦੀ ਕਹਿੰਦੇ ਵਾਜਿਆਂ ਵਾਲੇ ਹੋ, ਕਦੀ ਕਹਿੰਦੇ ਤੁਸੀਂ ਮਜ਼ਦੂਰ ਲੋਕ ਹੋ। ਅਸੀਂ ਲੋਕ ਕਿਉਂ ਨਹੀਂ ਅੱਗੇ ਆ ਸਕਦੇ? ਕੀ ਕਾਰਨ ਹੈ? ਅਸੀਂ ਅੱਗੇ ਆਣੇ ਗੰਦੇ ਗੰਦੇ ਸਾਨੂੰ ਕਮੈਂਟ ਆਏ।
ਕਿਉਂਕਿ ਇਨਸਾਨ ਨੇ ਸਾਨੂੰ ਮੌਕਾ ਦਿੱਤਾ ਹੈ।
ਲੇਡੀਜ਼ ਆ, ਲੇਡੀਜ਼ ਲੇਡੀਜ਼ ਅੱਗੇ ਆਉਣ ਡਈ ਆ, ਹਰ ਕੋਈ ਅੱਗੇ ਆਉਣਾ ਚਾਹੁੰਦਾ। ਆਮ ਆਦਮੀ ਪਾਰਟੀ ਨੇ ਕਿਹੜਾ ਕੰਮ ਗਲਤ ਕੀਤਾ? ਹਰ ਇੱਕ ਕੰਮ ਵਧੀਆ ਕਰਨ ਡਈ ਹੈ। ਤੁਸੀਂ ਬਟਾਲੇ ਸ਼ਹਿਰ 'ਚ ਰਹਿੰਦੇ, ਦੱਸੋ ਇੱਥੇ ਕਿਹੜਾ ਕੰਮ ਨਹੀਂ ਚੰਗਾ ਹੋਣ ਡਿਆ?
ਜਿਹੜਾ ਅੱਜ ਧਰਨਾ ਲਾਇਆ, ਕਿਹਦੇ ਖਿਲਾਫ ਲਾਇਆ?
ਇਹ ਅਸੀਂ ਕਾਂਗਰਸ ਦੇ ਕਾਂਗਰਸ ਪਾਰਟੀ ਦੇ ਖਿਲਾਫ ਸਰ, ਕਾਂਗਰਸ ਪਾਰਟੀ ਦੇ ਖਿਲਾਫ ਲਗਾਇਆ ਗਿਆ, ਕਿਉਂਕਿ ਉਹਨੇ ਸਾਡੇ ਭਾਜੀ ਉੱਪਰ ਉਂਗਲ ਉਠਾਈ ਹੈ, ਉਹਨਾਂ ਨੂੰ ਅਰੈਸਟ ਕੀਤਾ। ਕਿਉਂ ਕੀਤਾ ਗਿਆ? ਬਾਕੀ ਧੰਨਵਾਦ।